ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਭਾਰਤੀ ਫੌਜ ਦੇ ਇੱਕ ਨਵੇਂ ਤਾਜ਼ਾ ਬਿਆਨ ਨੇ ਚਰਚਾ ਦਾ ਵਿਸ਼ਾ ਖੋਲ ਦਿੱਤਾ। ਭਾਰਤੀ ਫੌਜ ਦਾ ਦਾਅਵਾ ਹੈ ਕਿ ਪਾਕਿਸਤਾਨ ਦੇ ਨਿਸ਼ਾਨੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੀ। ਸ੍ਰੀ ਦਰਬਾਰ ਸਾਹਿਬ ਤੇ ਵੀ ਅਟੈਕ ਕਰਨਾ ਚਾਹੁੰਦੀ ਸੀ ਪਾਕਿਸਤਾਨੀ ਆਰਮੀ ਔਰ ਉਸ ਨੂੰ ਨੇਸਤੋ ਨਾਬੂਦ ਕਰ ਦਿੱਤਾ। ਪਾਕਿਸਤਾਨ ਦੇ ਹਮਲਿਆਂ ਨੂੰ ਲੈ ਕੇ ਭਾਰਤੀ ਫੌਜ ਦਾ ਇੱਕ ਵੱਡਾ ਦਾਅਵਾ ਸਾਹਮਣੇ ਆਇਆ। ਉਸ ਦਾਅਵੇ ਦੇ ਵਿੱਚ ਉਹ ਕਹਿੰਦੇ ਨੇ ਕਿ ਪਾਕਿਸਤਾਨ ਨੇ ਸ੍ਰੀ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਆਰਮੀ ਦਾ ਇਹ ਦਾਅਵਾ ਹੈਗਾ। 8 ਮਈ ਨੂੰ ਤੜਕਸਾਰ ਪਾਕਿਸਤਾਨ ਨੇ ਅਟੈਕ ਕੀਤਾ ਸੀ। ਮੇਜਰ ਜਨਰਲ ਕਾਰਤਿਕ ਸੀ ਸ਼ੇਸ਼ਾਦਰੀ ਦਾ ਇਹ ਦਾਅਵਾ ਹੈ। ਉਹਨਾਂ ਨੇ ਕਿਹਾ ਕਿ ਭਾਰਤੀ ਫੌਜ ਨੇ ਚੌਕਸੀ ਵਰਤਦੇ ਹੋਇਆ ਪਾਕਿਸਤਾਨੀ ਹਮਲੇ ਨੂੰ ਨਾਕਾਮ ਕਰ ਦਿੱਤਾ, ਨਹੀਂ ਤਾਂ ਪਾਕਿਸਤਾਨ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨਾ ਚਾਹੁੰਦਾ ਸੀ। ਸਾਨੂੰ ਹਮਲੇ ਬਾਰੇ ਪਹਿਲਾਂ ਹੀ ਜਾਣਕਾਰੀ ਮਿਲ ਗਈ ਸੀ, ਇਸ ਕਰਕੇ ਇਸ ਹਮਲੇ ਨੂੰ ਨੇਸਤੋ ਨਾਬੂਦ ਕਰ ਦਿੱਤਾ ਗਿਆ। ਇਹ ਦਾਅਵਾ ਭਾਰਤੀ ਫੌਜ ਵੱਲੋਂ ਕੀਤਾ ਜਾ ਰਿਹਾ ਹੈ, ਜਦਕਿ ਭਾਰਤੀ ਫੌਜ ਦੇ ਇਸ ਦਾਅਵੇ ਨਾਲ SGPC ਪੂਰੀ ਤਰ੍ਹਾਂ ਸਹਿਮਤ ਨਜ਼ਰ ਨਹੀਂ ਆ ਰਹੀ। ਅਸੀਂ ਭਾਰਤੀ ਸੈਨਾ ਦੇ ਇਸ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਬਿਆਨ ਆਇਆ, ਸ੍ਰੀ ਹਰਿਮੰਦਰ ਸਾਹਿਬ ਤੇ ਹਮਲੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ, ਹਮਲਾ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। 1965 1971 ਦੀ ਜੰਗ ਦੇ ਵਿੱਚ ਵੀ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰਨ ਦੀ ਕੋਈ ਕੋਸ਼ਿਸ਼ ਨਹੀਂ ਹੋਈ। 1984 ਦੇ ਵਿੱਚ ਹੋਏ ਘੱਲੂਘਾਰੇ ਦਾ ਸਿੱਖ ਕੌਮ ਨੇ ਵੀ ਬਦਲਾ ਲਿਆ ਸੀ। ਇਸ ਕਰਕੇ ਸੰਗਤ ਵਿੱਚ ਕਿਸੇ ਵੀ ਕਿਸਮ ਦਾ ਕੋਈ ਖੌਫ ਨਹੀਂ ਹੈ। ਸੰਗਤ ਖੁੱਲੇ ਦਰਸ਼ਨ ਦਿਦਾਰੇ ਕਰਨ ਦੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਵੇਂ ਪਹਿਲਾਂ ਆਉਂਦੀ ਹੈ ਉਵੇਂ ਹੀ ਆ ਰਹੀ ਹੈ। ਸੋ ਇਹ ਬਿਆਨ ਹੈ ਜਿਹੜਾ ਇਹ ਮੰਦਭਾਗਾ ਕਿਹਾ ਜਾ ਰਿਹਾ। ਟਾਰਗੇਟ ਕੌਣ ਹੈ, ਇਹ ਇੱਕ ਵੱਡਾ ਸਵਾਲ ਹੈ ਜਿਹੜਾ ਚੁੱਕਿਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਆਰਮੀ ਵੱਲੋਂ ਜੋ ਬਿਆਨ ਆਇਆ ਉਹ ਤੁਹਾਨੂੰ ਬਿਆਨ ਸੁਣਾ ਦਿੰਦੇ ਹਾਂ ਕਿ ਆਰਮੀ ਦਾ ਇਨ ਬਿਨ ਕਹਿਣਾ ਕੀ ਸੀ।
Knowing that Pak Army does not have any legitimate targets, we anticipated that he will target Indian military installations, civilian targets, including religious places. Of these, Golden Temple appeared to be the most prominent. We also received credible intelligence that Golden Temple is a prime target, which we had brainstormed earlier. We mobilized additional modern air defense assets to give a holistic air defense umbrella cover to Golden Temple, which is a veritable symbol of nation's syncretic faith. On 8th early morning, in the hours of darkness, Pakistan carried out a massive air assault with unmanned aerial weapons, primarily drones and long-range missiles. We were fully prepared since we had anticipated this, and our brave heart and alert Army air defense gunners thwarted Pakistan Army's nefarious designs and shot down all drones and missiles targeted at Golden Temple, thus not allowing even a scratch to come on our holy Golden Temple.
ਸੋ ਇਹਨਾਂ ਦਾ ਦਾਅਵਾ, ਭਾਰਤੀ ਫੌਜ ਦਾ ਦਾਅਵਾ ਹੈ ਕਿ ਲੌਂਗ ਰੇਂਜ ਦੀ ਮਿਜ਼ਾਈਲ ਤੇ ਡਰੋਨ ਦੇ ਨਾਲ ਸਵੇਰੇ ਸਵੇਰੇ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ। ਅਮਰੇਲਾ ਸੁਰੱਖਿਆ, ਛਤਰੀ ਸੁਰੱਖਿਆ ਜਿਹੜੀ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਦਿੱਤੀ ਗਈ ਸੀ, ਹਰਿਮੰਦਰ ਸਾਹਿਬ ਨੂੰ ਦਿੱਤੀ ਗਈ ਸੀ ਔਰ ਪਾਕਿਸਤਾਨ ਦਾ ਕੋਈ ਵੀ ਹਮਲਾ ਜਿਹੜਾ ਉਹ ਨਹੀਂ ਚੱਲ ਪਾਇਆ ਔਰ ਸਾਰੇ ਹਮਲੇ ਨੇਸਤੋ ਨਾਬੂਦ ਕਰ ਦਿੱਤੇ ਗਏ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੇ ਕੀ ਸੋਚਦੀ, ਕੀ ਕਹਿਣਾ, ਉਹ ਵੀ ਸੁਣ ਲਓ ਇੱਕ ਵਾਰ।
ਜਿਹੜੀਆਂ ਭਾਵੇਂ ਇੰਡੀਅਨ ਆਰਮੀ ਹੈ ਤੇ ਭਾਵੇਂ ਪਾਕਿਸਤਾਨ ਆਰਮੀ ਹੈ, ਇਹ ਇਹਨਾਂ ਦਾ ਪੋਲੀਟੀਕਲ ਕੋਈ ਮੋਟਿਵ ਹੋ ਸਕਦਾ। ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ, ਮੇਰਾ ਜੋ ਵਿਸ਼ਵਾਸ ਹੈ, ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹਮਲਾ ਕੀਤਾ ਜਾਵੇ। ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਹੈ, ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿਤਨਿਆਂ ਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨਿਆਂ ਦੀਆਂ ਸ਼ਾਮਤਾਂ ਜਿਹੜੀਆਂ ਜਾਂ ਅਰਦਾਸਾਂ, ਰਜੋਈਆਂ, ਬੇਨਤੀਆਂ ਪੂਰੀਆਂ ਕਰਦੇ ਆ। ਕਿਸੇ ਨੂੰ ਵੀ ਕੋਈ ਘਬਰਾਹਟ, 1% ਵੀ ਚਿੰਤਾ ਦਾ ਵਿਸ਼ਾ ਨਹੀਂਗਾ। ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੁੰਦੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ। ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮੈਂ ਕਹਾਂਗਾ ਕਈ ਵਾਰੀ ਸ਼ਰਾਰਤੀ ਲੋਕ ਜਿਹੜੇ ਆ, ਕਿਉਂਕਿ ਭਾਵੇਂ ਸਵੇਰ ਹੋਵੇ, ਭਾਵੇਂ ਦੁਪਹਿਰ ਹੋਵੇ, ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ, ਤੇ ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਗੁਰੂ ਰਾਮਦਾਸ ਦੇ ਦਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਦੀ ਹੈ।
ਤੁਸੀਂ ਖਾਰਜ ਕਰਦੇ ਹੋ ਬਿਆਨ ਜੀ ਸੈਨਾ ਦਾ, ਖਾਰਜ ਕਰਦੇ ਹੋ ਸਿਰੇ ਤੋਂ?
ਮੈਂ ਦੇਖੋ, ਮੈਂ ਵਿਸ਼ਵਾਸ ਹੀ ਨਹੀਂ ਕਰਦਾ, ਜੇ ਖਾਰਜ ਤਾਂ ਮੈਂ ਤਾਂ ਕਰਾਂ, ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ, ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਨੂੰ ਤੋਖਲਾ ਹੁੰਦਾ। ਕਈ ਕਈ ਆਪ ਵੀ ਬਿਆਨ ਦੇ ਦਿੰਦੇ ਆ ਵੀ ਭਾਈ ਦੂਜੇ ਪਤਾ ਨਹੀਂ ਇਹ ਇੱਥੇ ਕਿੱਦਾਂ ਦਾ ਦਰ ਹੈਗਾ ਜਿੱਥੇ ਸਵੇਰੇ, ਸ਼ਾਮ, ਦੁਪਹਿਰੇ, ਰਾਤ ਸੰਗਤ ਆਉਂਦੀ ਹੈ।
ਸੋ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਅਸੀਂ ਮੰਨਣ ਨੂੰ ਹੀ ਤਿਆਰ ਨਹੀਂ ਆ ਕਿ ਇੱਥੇ ਕਦੇ ਕੁਝ ਹੋ ਵੀ ਸਕਦਾ ਜਾਂ ਕੋਈ ਪਲਾਨ ਵੀ ਕਰ ਸਕਦਾ। ਮੇਰੇ ਨਾਲ ਕੁਲਵੰਤ ਸਿੰਘ ਮੰਨਣ ਸਾਹਿਬ ਖੁਦ ਜੁੜੇ ਹੋਏ ਨੇ, ਮੁੱਖ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਇੱਕ ਬਿਆਨ ਤੁਹਾਨੂੰ ਵਿਦੇਸ਼ ਸਕੱਤਰ ਦਾ ਵੀ ਸੁਣਾਵਾਂਗੇ, ਇਸ ਤੋਂ ਪਹਿਲਾਂ ਵਿਦੇਸ਼ ਸਕੱਤਰ ਹੋਰਾਂ ਦਾ ਵੀ ਬਿਆਨ ਆਇਆ ਸੀ, ਉਹ ਵੀ ਸੁਣਾਵਾਂਗੇ, ਪਰ ਮੰਨਣ ਸਾਹਿਬ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਮੰਨਣ ਸਾਹਿਬ, ਜੇ ਆਰਮੀ ਫੌਜ ਦਾਅਵਾ ਕਰ ਰਹੀ ਹੈ ਕਿ ਇਦਾਂ ਦੀ ਸੰਭਾਵਨਾ ਸੀ ਜਾਂ ਅਟੈਕ ਵੀ ਕੀਤਾ ਗਿਆ ਤੇ ਉਸ ਅਟੈਕ ਨੂੰ ਅਸੀਂ ਖਤਮ ਕਰ ਦਿੱਤਾ, ਆਰਮੀ ਦੇ ਇਸ ਦਾਅਵੇ ਨੂੰ ਤੁਸੀਂ ਕਿਉਂ ਨਹੀਂ ਮੰਨਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਆਰਮੀ ਦੀ ਗੱਲ ਦੀ ਨਾ ਮੰਨਣ ਵਾਲੀ ਕੋਈ ਗੱਲ ਨਹੀਂ।
ਜੀ।
ਜੇ ਦਰਬਾਰ ਸਾਹਿਬ ਦੇ ਹਮਲੇ ਦੀ ਗੱਲ ਕੀਤੀ ਗਈ ਹੈ ਤੇ ਜੇ ਉਹਨੂੰ ਰੋਕਿਆ ਗਿਆ, ਅਸੀਂ ਧੰਨਵਾਦੀ ਹਾਂ।
ਹੂੰ ਜੀ। ਹੂੰ
ਅਸੀਂ ਇਹ ਗੱਲ ਕਰਦੇ ਹਾਂ ਕਿ ਉਹ ਤਾਂ ਸਭ ਦਾ ਸਾਂਝਾ ਸਥਾਨ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ ਹਿੰਦੂ ਵੀ ਮੱਥਾ ਟੇਕਦਾ, ਸਿੱਖ ਵੀ ਟੇਕਦਾ, ਈਸਾਈ ਵੀ ਟੇਕਦੇ ਤੇ ਮੁਸਲਮਾਨ ਵੀ ਮੱਥਾ ਟੇਕਦੇ ਆ, ਤੇ ਉੱਥੇ ਕੋਈ ਭਿੰਨ ਭੇਦ ਨਹੀਂ ਤੇ ਸਾਰੇ ਇੱਕੋ ਲਾਈਨ 'ਚ ਬੈਠ ਕੇ ਲੰਗਰ ਛਕਦੇ ਆ।
ਹੂੰ ਜੀ।
ਉਹ ਉਸ ਬਾਰੇ ਸੋਚਣਾ ਜਾਂ ਅਟੈਕ ਬਾਰੇ ਸੋਚਣਾ, ਉਹ ਤਾਂ ਉਹਦੀ ਸੋਚ ਦਾ ਜਾਂ ਉਹਦੀ ਵਿਚਾਰਧਾਰਾ ਦਾ ਦਿਵਾਲੀਆਪਨ ਹੋਏਗਾ।
ਮੰਨਣ ਸਾਹਿਬ, ਤੁਸੀਂ ਜਿਹੜੀ ਸਟੇਟਮੈਂਟ ਦਿੱਤੀ ਹੈ ਉਸ ਸਟੇਟਮੈਂਟ ਨੂੰ ਇਸ ਤਰ੍ਹਾਂ ਦਰਸਾਇਆ ਜਾ ਰਿਹਾ ਹੈ ਕਿ ਭਾਰਤੀ ਫੌਜ ਇਹ ਕਹਿੰਦੀ ਹੈ ਕਿ ਅਟੈਕ ਕੀਤਾ ਗਿਆ ਸੀ, ਅਟੈਕ ਨੂੰ ਅਸੀਂ ਰੋਕਿਆ। SGPC ਇਸ ਗੱਲ ਦੇ ਨਾਲ, ਇਸ ਬਿਆਨ ਨਾਲ ਸਹਿਮਤ ਨਹੀਂ ਹੈ ਕਿ ਹਾਂ ਭਾਈ ਦਰਬਾਰ ਸਾਹਿਬ ਤੇ ਅਟੈਕ ਵੀ ਪਾਕਿਸਤਾਨ ਵੱਲੋਂ ਕੀਤਾ ਗਿਆ।
ਇਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ, ਅਸੀਂ ਤਾਂ ਦੋਨਾਂ ਆਰਮੀਆਂ ਦੀ ਗੱਲ ਕੀਤੀ ਸੀ। ਮੈਂ ਕਿਹਾ ਉਹਨਾਂ ਦਾ ਕੋਈ ਮੋਟਿਵ ਹੋ ਸਕਦਾ, ਪਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਭ ਦਾ ਸਾਂਝਾ।
ਹੂੰ
ਉੱਥੇ ਤਾਂ ਜੇ ਲੰਗਰ ਇੱਕ ਪੰਗਤ ਦੇ ਵਿੱਚ ਛਕਦੇ ਆ, ਜੇ ਸਵੇਰ ਤੋਂ ਸ਼ਾਮ ਤਾਈਂ ਸੰਗਤਾਂ ਹਰ ਵਰਗ ਦੀਆਂ, ਹਰ ਜਾਤ ਦੀਆਂ, ਹਰ ਧਰਮ ਦੀਆਂ, ਹਰ ਫਿਰਕੇ ਦੀ ਜਿਹੜੀ ਸੰਗਤ ਆ ਉੱਥੇ ਆ ਕੇ ਨਤਮਸਤਕ ਹੁੰਦੀ ਆ।
ਹੂੰ ਜੀ
ਸਾਡਾ ਕੋਈ ਮਤਲਬ ਨਹੀਂ, ਉੱਥੇ ਤਾਂ ਜ਼ਿੰਦਗੀ ਮਿਲਦੀ ਹੈ, ਨਾ ਕਿ ਲੜਾਈ ਝਗੜੇ, ਨਾ ਕਿ ਕਲੇਸ਼, ਨਾ ਕਿ ਹਮਲੇ, ਇਦਾਂ ਦੀ ਗੱਲ ਕੋਈ ਵੀ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਨਹੀਂ।
ਹੂੰ ਹੂੰ ਹੂੰ
ਮੈਂ ਇਹ ਗੱਲ ਜਿਹੜੀ ਆ ਕਰਦਾ।
ਹੂੰ ਚਲੋ, ਆਪਾਂ ਇਹ ਗੱਲ ਤਾਂ ਮੰਨਦੇ ਹਾਂ ਕਿ ਜੇ ਆਰਮੀ ਇਹ ਦਾਅਵਾ ਕਰ ਰਹੀ ਹੈ ਕਿ ਪਾਕਿਸਤਾਨ ਨੇ ਹਮਲਾ ਕੀਤਾ ਸੀਗਾ ਤੇ ਉਸ ਹਮਲੇ ਨੂੰ ਭਾਰਤੀ ਫੌਜ ਨੇ ਰੋਕਿਆ, ਅਸੀਂ ਇਸ ਗੱਲ ਨਾਲ ਸਹਿਮਤ ਹੈਗੇ ਹਾਂ।
ਚਲੋ ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਜੇ ਭਾਰਤੀ ਫੌਜ ਨੇ ਰੋਕਿਆ ਆ, ਵਧੀਆ ਕੀਤਾ ਆ, ਪਰ ਇਹ ਹਮਲੇ ਹੋਣੇ ਨਹੀਂ ਚਾਹੀਦੇ, ਕਿਉਂਕਿ ਸਿੱਖ ਧਰਮ ਜਿਹੜਾ ਨਾ ਦੂਜੇ ਸਰਬੱਤ ਦਾ ਭਲਾ ਮੰਗਣ ਵਾਲਾ ਤੇ ਸਭ ਨੂੰ ਸਤਿਕਾਰ ਮਾਨ ਦੇਣ ਵਾਲਾ ਤੇ ਸਭ ਦੇ
ਹੂੰ ਜੀ ਜੀ ਹੂੰ
ਸਤਿਕਾਰ ਲੈਣ ਤੇ ਦੇਣ ਵਾਲਾ ਹੈਗਾ, ਤੇ ਨਾਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਭਗਤੀ ਤੇ ਸ਼ਕਤੀ ਦਾ ਕੇਂਦਰ ਆ, ਤੇ ਸਾਨੂੰ ਇਹਦੇ ਲਈ ਤੇ ਜਿਹੜੇ ਜਿਹਨੇ ਵੀ ਮਾੜੀ ਦੁਰਭਾਵਨਾ ਰੱਖੀ ਆ ਜਾਂ ਮਾੜੀ ਸੋਚ ਰੱਖੀ ਆ, ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਸਜ਼ਾ ਦੇਣ ਵਾਲਾ ਬੈਠਾ।
ਬਿਲਕੁਲ। ਹੂੰ ਜੀ ਮੰਨਣ ਸਾਹਿਬ, ਕਿਉਂਕਿ ਜਦੋਂ ਵੀ ਅਜਿਹਾ ਕੋਈ ਬਿਆਨ ਆਉਂਦਾ ਹੈ ਜਾਂ ਕੋਈ ਗੱਲ ਆਉਂਦੀ ਹੈ ਤਾਂ ਯਕੀਨੀ ਤੌਰ ਤੇ ਸੰਗਤਾਂ ਵੀ ਥੋੜ੍ਹੀਆਂ ਜਿਹੀਆਂ ਡਰ ਮਹਿਸੂਸ ਕਰਦੀਆਂ ਨੇ। ਤੁਸੀਂ ਵੀ ਇਹ ਦੇਖਿਆ ਹੋਣਾ ਕਿ ਜਦੋਂ ਜੰਗ ਵਰਗੇ ਹਾਲਾਤ ਬਣੇ ਸੀ ਜਾਂ ਜੰਗ ਲੱਗੀ ਸੀ ਤਾਂ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਸੀ ਉਹ ਥੋੜ੍ਹਾ ਘਟਿਆ ਨਜ਼ਰ ਆਇਆ ਸੀਗਾ। ਸੰਗਤਾਂ ਦੀ ਆਮਦ ਹੈ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਘਟ ਜਾਂਦੀ ਹੈ। ਆਰਮੀ ਦੇ ਇਸ ਬਿਆਨ ਤੋਂ ਬਾਅਦ ਤੁਹਾਨੂੰ ਲੱਗਦਾ ਸੰਗਤ ਦੀ ਆਮਦ ਤੇ ਕੋਈ ਫਰਕ ਪਏਗਾ ਇਸ ਗੱਲ ਦੇ ਖੁਲਾਸੇ ਤੋਂ ਬਾਅਦ?
ਨਹੀਂ, ਦੇਖੋ, ਸੰਗਤ ਗੁਰੂ ਰਾਮਦਾਸ ਮਹਾਰਾਜ ਤੇ ਆਸਥਾ ਰੱਖਦੀ ਆ।
ਜੀ
ਅੱਜ ਵੀ ਸੰਗਤ ਬੜੀ ਵੱਡੀ ਗਿਣਤੀ ਦੇ ਵਿੱਚ ਆਈ ਹੋਈ ਸੀ ਤੇ ਕੱਲ੍ਹ ਵੀ ਆਈ ਹੋਈ ਸੀ, ਕਿਉਂਕਿ ਉੱਥੇ ਕੋਈ ਭਿੰਨ ਭੇਦ ਨਹੀਂ ਗਾ।
ਜੀ
ਉੱਥੇ ਹਰ ਸੰਗਤ ਦੇ ਵਿੱਚ ਬੜੇ ਵੱਡੇ ਪ੍ਰਬੰਧ ਗਰਮੀ ਦੇ ਸਮੇਂ ਕੀਤੇ ਹੋਏ ਆ, ਹਰ ਸਹੂਲਤ ਜਿਹੜੀ ਆ ਸੰਗਤ ਨੂੰ ਦਿੱਤੀ ਹੋਈ ਆ।
ਹੂੰ
ਤੇ ਮੈਂ ਤਾਂ ਅਰਦਾਸ ਕਰਦਾ ਕਿ ਸੰਗਤ ਦੇ ਮਨ 'ਚ ਕੋਈ ਵੀ ਤੋਖਲਾ ਜਾਂ ਕੋਈ ਭੈੜਾ ਵਿਚਾਰ ਨਹੀਂ ਆਉਣਾ ਚਾਹੀਦਾ, ਤੇ ਅਸੀਂ ਹਰ ਪ੍ਰਬੰਧ ਜਿਹੜਾ ਸੰਗਤ ਲਈ ਕੀਤਾ ਤੇ ਸੰਗਤ ਆਉਂਦੀ ਵੀ ਆ, ਤੇ ਸੰਗਤ ਅਰਦਾਸ ਕਰਦੇ ਗੁਰੂ ਰਾਮਦਾਸ ਦੇ ਦਰ ਤੇ ਸੰਗਤ ਇਸੇ ਤਰ੍ਹਾਂ ਜਿਹੜੀਆਂ ਲਾਈਨਾਂ ਲੱਗੀਆਂ ਰਹਿਣ, ਭਾਵੇਂ ਸਵੇਰ ਹੁੰਦੀ ਆ, ਭਾਵੇਂ ਸ਼ਾਮ ਤੇ ਭਾਵੇਂ ਦੁਪਹਿਰ ਤੇ ਭਾਵੇਂ ਰਾਤ, ਸੰਗਤ ਜਿਹੜੀ ਹਰ ਸਮੇਂ ਜਿਹੜੀ ਆ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆਉਂਦੀ ਹੈ।
ਜੀ ਜੀ ਮੰਨਣ ਸਾਹਿਬ, ਪਾਕਿਸਤਾਨੀ ਮੀਡੀਆ ਦੇ ਵਿੱਚ ਤੁਹਾਡੇ ਬਿਆਨ ਨੂੰ ਯਕੀਨੀ ਤੌਰ ਤੇ ਭੁਨਾਇਆ ਜਾਏਗਾ ਕਿ ਦੇਖੋ ਆਰਮੀ ਦੇ ਦਾਅਵੇ ਨੂੰ ਭਾਰਤ ਦੇ ਹੀ ਲੋਕ ਨਹੀਂ ਮੰਨਣ ਨੂੰ ਤਿਆਰ, SGPC ਹੀ ਮੰਨਣ ਨੂੰ ਤਿਆਰ ਨਹੀਂ ਹੈ। ਉਹ ਵਾਰ-ਵਾਰ ਉਹ ਚਲਾਣਗੇ ਕਿ ਦੇਖੋ ਇਹਨਾਂ ਨੇ ਹੀ ਇਹ ਖਾਰਜ ਕਰ ਦਿੱਤਾ।
ਆਰਮੀ ਦੇ ਦਾਅਵੇ ਨੂੰ ਕੋਈ ਝੁਠਲਾਉਂਦੇ ਨਹੀਂ। ਜੇ ਇੱਕ ਹਮਲਾ ਹੋਇਆ ਤੇ ਜਿਹੜੀ ਇੰਡੀਅਨ ਆਰਮੀ ਆ ਉਹਨੇ ਰੋਕਿਆ, ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਇਹ ਕਾਰਜ ਕੀਤਾ ਹੈਗਾ।
ਹੂੰ ਹੂੰ
ਪਰ ਮਨ 'ਚ ਇਹ ਆਉਂਦਾ ਹੈਗਾ ਕਿ ਕਿਸੇ ਨੂੰ ਇਸ ਬਾਰੇ ਸੋਚਣਾ ਵੀ ਨਹੀਂ ਚਾਹੀਦਾ।
ਬਿਲਕੁਲ।
ਜਿਹਨੇ ਬਿਆਨ ਦਿੱਤਾ, ਮੈਂ ਫਿਰ ਕਹਿੰਦਾ, ਜਿਹਨੇ ਕਿਹਾ ਵੀ ਹਮਲਾ ਕੀਤਾ ਗਿਆ ਜਾਂ ਪਾਕਿਸਤਾਨ ਆਰਮੀ ਵੱਲੋਂ ਕੀਤਾ ਗਿਆ ਹਮਲਾ, ਉਹ ਬੜੀ ਮਾੜੀ ਗੱਲ ਹੈ ਤੇ ਬੜੀ ਮਾੜੀ ਸੋਚ ਹੈ।
ਹੂੰ ਹੂੰ
ਤੇ ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਵੀ ਮਜ਼ਹਬ, ਜਾਤ, ਧਰਮ ਦੇ ਲਈ ਕੋਈ ਵਿਤਕਰਾ ਨਹੀਂ।
ਹੂੰ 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 ਹੂੰ
ਸਭ ਦਾ ਸਾਂਝਾ ਜਿਹੜਾ ਗੁਰੂ ਰਾਮਦਾਸ ਦਾ ਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਆ, ਤੇ ਉੱਥੇ ਹਰ ਕੌਮ ਦਾ ਜਿਹੜਾ, ਹਰ ਧਰਮ ਦਾ ਬੰਦਾ ਨਤਮਸਤਕ ਹੋਣ ਆਉਂਦਾ।
ਹੂੰ
ਤੇ ਜਿਹਨੇ ਇਦਾਂ ਦੀ ਭਾਵਨਾ ਜੇ ਪਾਕਿਸਤਾਨ ਵਾਲਿਆਂ ਨੇ ਰੱਖੀ ਆ, ਤੇ ਇਦੋਂ ਨਿੰਦਣਯੋਗ ਕੋਈ ਗੱਲ ਨਹੀਂ।
ਹੂੰ ਠੀਕ ਹੈ ਮੰਨਣ ਸਾਹਿਬ, ਦੇਖੋ ਭਾਰਤ ਨੇ ਜਿਹੜਾ ਹਮਲਾ ਕੀਤਾ ਸੀਗਾ ਉਹ ਅੱਤਵਾਦੀ ਟਿਕਾਣਿਆਂ ਤੇ ਕੀਤਾ ਔਰ ਪਾਕਿਸਤਾਨ ਨੇ ਜਿਹੜੇ ਡਰੋਨ ਹਮਲੇ ਕੀਤੇ ਜਾਂ ਮਿਜ਼ਾਈਲ ਹਮਲੇ ਕੀਤੇ, ਉਹਨਾਂ ਨੇ ਸੈਨਿਕ ਥਾਵਾਂ ਤੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਿਰ ਇਹ ਦਾਅਵਾ ਕੀਤਾ ਜਾ ਰਿਹਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵੀ ਟਾਰਗੇਟ ਬਣਾਇਆ ਗਿਆ। ਇਸ ਗੱਲ ਦੀ ਤਾਂ ਤੁਸੀਂ ਨਿਖੇਧੀ ਕਰਦੇ ਹੋ ਕਿ ਜੇ ਭਾਰਤ ਨੇ ਅੱਤਵਾਦੀ ਟਿਕਾਣੇ ਤੇ ਨਿਸ਼ਾਨਾ ਬਣਾਇਆ ਤਾਂ ਬਦਲੇ ਦੇ ਵਿੱਚ ਉਹ ਸਾਡੇ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਗੁਰਦੁਆਰਾ ਪੁੰਛ ਨੂੰ ਵੀ ਤਾਂ ਨਿਸ਼ਾਨਾ ਬਣਾਇਆ ਉਹਨਾਂ ਨੇ।
ਦੇਖੋ, ਧਰਮ ਸਭ ਦੇ ਸਾਂਝੇ ਹੁੰਦੇ ਆ, ਭਾਵੇਂ ਹਿੰਦੂ ਧਰਮ ਹੈ, ਭਾਵੇਂ ਮੁਸਲਮਾਨ ਤੇ ਭਾਵੇਂ ਸਿੱਖ ਧਰਮ।
ਜੀ।
ਜਿਹੜਾ ਵੀ ਧਾਰਮਿਕ ਸਥਾਨਾਂ ਤੇ ਹਮਲਾ ਕਰਦਾ, ਇਹ ਤੋਂ ਮਾੜੀ ਕੋਈ ਗੱਲ ਨਹੀਂ। ਧਰਮ ਹਰ ਇੱਕ ਨੂੰ ਜੀਵਨ ਦਿੰਦਾ ਆ ਤੇ ਧੰਨ ਧੰਨ ਗੁਰੂ ਰਾਮਦਾਸ ਦਾ ਦਰ ਵੀ ਜਿਹੜਾ ਉਹ ਜੀਵਨ ਦਿੰਦਾ।
ਹੂੰ ਹੂੰ
ਪਤਾ ਨਹੀਂ ਕਿਤਨੇ ਲੱਖਾਂ ਲੋਕਾਂ ਦੀਆਂ ਅਰਦਾਸਾਂ, ਬੇਨਤੀਆਂ ਜੋਈਆਂ ਜਿਹੜੀਆਂ ਉੱਥੇ ਪੂਰੀਆਂ ਹੁੰਦੀਆਂ। ਤੇ ਜਿਹਨੇ ਵੀ ਇਸ ਬਾਰੇ ਮਾੜੀ ਸੋਚ ਰੱਖੀ ਆ ਜਾਂ ਮਾੜੇ ਵਿਚਾਰ ਰੱਖੇ ਆ, ਤੇ ਗੁਰੂ ਰਾਮਦਾਸ ਮਹਾਰਾਜ ਉਹਨੂੰ ਆਪਣੇ ਆਪ ਸਜ਼ਾ ਦੇਗਾ।
ਮੰਨਣ ਸਾਹਿਬ, ਤੁਸੀਂ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਇਹ ਗੱਲ ਪਹੁੰਚਾਓਗੇ ਕਿ ਪਾਕਿਸਤਾਨ ਦੀ ਆਰਮੀ ਤੱਕ, ਪਾਕਿਸਤਾਨ ਦੀ ਸਰਕਾਰ ਤੱਕ ਇਹ ਗੱਲ ਪਹੁੰਚਾਈ ਜਾਵੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਉਹ ਅਸੀਂ ਜਿਹੜੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਗੱਲਬਾਤ ਹੁੰਦੀ ਰਹਿੰਦੀ ਆ। ਹੁਣ ਵੀ ਇਸ਼ੂ ਜਿਹੜਾ ਸੀਗਾ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਦਾ, ਉਹ ਸੋਲਵ ਹੋਇਆ ਤੇ ਅਸੀਂ ਇਸ ਬਾਰੇ ਵੀ ਜਿਹੜੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਨਾਲ ਵਿਚਾਰ ਸਾਂਝੇ ਕਰਾਂਗੇ।
ਚਲੋ ਇੱਕ ਗੱਲ ਤਾਂ ਬਿਲਕੁਲ ਸਾਫ਼ ਹੈ, ਆਪਣੇ ਦਰਸ਼ਕਾਂ ਨੂੰ ਵੀ ਦੱਸ ਦਈਏ, ਮੰਨਣ ਸਾਹਿਬ ਕੋ ਸਾਹਮਣੇ ਬੈਠੇ ਨੇ, ਜਿਹੜੇ ਲੋਕ ਵਾਰ-ਵਾਰ ਇਹ ਅਫਵਾਹਾਂ ਵੱਡੇ ਪੱਧਰ ਤੇ ਫੈਲਾ ਰਹੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਰਮੀ ਦੇ ਬਿਆਨ ਨੂੰ ਨਹੀਂ ਮੰਨਦੀ, ਆਰਮੀ ਨੂੰ ਨਹੀਂ ਮੰਨਦੀ, ਆਰਮੀ ਦੇ ਉਲਟ ਚੱਲ ਰਹੀ ਹੈ, ਉਸ ਗੱਲ ਦਾ ਪੂਰੀ ਤਰ੍ਹਾਂ ਦੇ ਨਾਲ ਖੰਡਨ ਹੈ ਜਿਹੜਾ ਮੰਨਣ ਸਾਹਿਬ ਨੇ ਕਰ ਦਿੱਤਾ। ਔਰ ਉਹਨਾਂ ਨੇ ਕਿਹਾ ਕਿ ਨਹੀਂ, ਜੇ ਅਸੀਂ ਤਾਂ ਇਸ ਗੱਲ ਨੂੰ ਕਹਿ ਰਹੇ ਹਾਂ ਕਿ ਕੋਈ ਵੀ ਸੋਚ ਵੀ ਕਿਵੇਂ ਸਕਦਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਜਾਵੇ। ਜੇ ਅਜਿਹਾ ਹੋਇਆ, ਅਸੀਂ ਧੰਨਵਾਦ ਕਰਦੇ ਹਾਂ ਭਾਰਤੀ ਆਰਮੀ ਦਾ ਵੀ ਔਰ ਨਾਲ ਹੀ ਖੰਡਨ ਕਰਦੇ ਹਾਂ ਪਾਕਿਸਤਾਨ ਦੀਆਂ ਅਜਿਹੀਆਂ ਗੱਲਾਂ ਨਾਲ ਵੀ। ਜਾਂਦੇ ਜਾਂਦੇ ਮੰਨਣ ਸਾਹਿਬ, ਇੱਕ ਗੱਲ ਦੁਬਾਰਾ ਸਪਸ਼ਟ ਕਰ ਦਿਓ, ਕਿਉਂਕਿ ਤੁਹਾਡੇ ਉਸ ਬਿਆਨ ਨੂੰ ਕੁਝ ਮੀਡੀਆ ਘਰਾਣੇ ਤੋੜ ਮਰੋੜ ਕੇ ਪੇਸ਼ ਕਰਦੇ ਨੇ ਕਿ ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਮੈਂ ਸਹਿਮਤ ਨਹੀਂ ਆਰਮੀ ਦੇ ਇਸ ਬਿਆਨ ਦੇ ਨਾਲ।
ਨਹੀਂ, ਉਹ ਮੇਰੇ ਜਿਹੜੇ ਵਿਚਾਰ ਸੀਗੇ, ਮੇਰੇ ਇਦਾਂ ਦੇ ਵਿਚਾਰ ਨਹੀਂ ਤੋੜ ਮਰੋੜ ਕੇ ਦਿੱਤੇ ਗਏ ਆ। ਮੈਂ ਤੇ ਇਹ ਕਿਹਾ ਸੀ ਵੀ ਕੋਈ ਸੋਚ ਨਹੀਂ ਸਕਦਾ, ਭਾਵੇਂ ਇੰਡੀਅਨ ਆਰਮੀ ਹੈ, ਭਾਵੇਂ ਪਾਕਿਸਤਾਨ ਆਰਮੀ। ਤੇ ਜੇ ਪਾਕਿਸਤਾਨ ਵਾਲਿਆਂ ਨੇ ਸੋਚਿਆ ਤੇ ਇੰਡੀਆ ਆਰਮੀ ਨੇ ਜਿਹੜਾ ਉਸ ਹਮਲੇ ਨੂੰ ਰੋਕਿਆ ਗਿਆ, ਤਾਂ ਅਸੀਂ ਆਰਮੀ ਦਾ ਧੰਨਵਾਦ ਕਰਦੇ ਹਾਂ ਤੇ ਅਰਦਾਸ ਕਰਦੇ ਕਿ ਕੋਈ ਇਦਾਂ ਦੀ ਸੋਚ ਨਾ ਰੱਖੇ ਕਿ ਗੁਰੂ ਰਾਮਦਾਸ ਦੇ ਦਰ ਤੇ ਕੋਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਕੋਈ ਹਮਲੇ ਦੀ ਗੱਲ ਕਰੇ, ਕਿਉਂਕਿ ਅਸੀਂ ਸਭ ਨੂੰ ਉਹ ਦਰ ਜਿਹੜਾ ਸਰਬੱਤ ਦਾ ਭਲਾ ਮੰਗਣ ਵਾਲਾ ਤੇ ਸਭ ਨੂੰ ਸਤਿਕਾਰ, ਮਾਣ, ਇੱਜ਼ਤ ਦੇਣ ਵਾਲਾ, ਔਰ ਹਰ ਵਰਗ ਦੀ ਜਿਹੜੀ ਸੰਗਤ ਉੱਥੇ ਆਉਂਦੀ ਹੈ, ਤੇ ਸੰਗਤ ਨੂੰ ਵੀ ਕੋਈ ਤੋਖਲਾ ਨਹੀਂ ਹੋਣਾ ਚਾਹੀਦਾ, ਕੋਈ ਸਹਿਮ ਨਹੀਂ ਹੋਣਾ ਚਾਹੀਦਾ, ਕੋਈ ਡਰ ਨਹੀਂ ਹੋਣਾ ਚਾਹੀਦਾ, ਕਿਉਂਕਿ ਅੱਜ ਵੀ ਕੱਲ੍ਹ ਵੀ ਸੰਗਤ ਹਮੇਸ਼ਾ ਜਿਹੜੀ ਹੈ ਦੀ ਤਰ੍ਹਾਂ ਜਿਹੜੀ ਉਹ ਆਉਂਦੀ ਹੈ ਤੇ ਅੱਗੇ ਤੋਂ ਆਉਂਦੀ ਰਹੇਗੀ।
ਹੂੰ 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 ਜੀ ਹੂੰ ਹੂੰ ਬਿਲਕੁਲ ਹੂੰ ਹੂੰ
ਅਸੀਂ ਪੁਖਤਾ ਜਿਹੜੇ ਪ੍ਰਬੰਧ ਗਰਮੀ ਦੇ ਤੌਰ ਤੇ ਵੀ ਕੀਤੇ ਗਏ ਆ, ਵਿਸ਼ੇਸ਼ ਪ੍ਰਬੰਧ ਕੀਤੇ ਗਏ।
ਜੀ
ਸੰਗਤ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਗੁਰੂ ਦੇ ਦਰਸ਼ਨ ਕਰੋ।
ਠੀਕ। ਮੰਨਣ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੇ ਸਪਸ਼ਟੀਕਰਨ ਦੇਣ ਦੇ ਲਈ। ਕੁਲਵੰਤ ਸਿੰਘ ਮੰਨਣ, ਮੁੱਖ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹਾਲਾਂਕਿ ਕੁਝ ਸਮਾਂ ਪਹਿਲਾਂ ਉਹਨਾਂ ਦਾ ਇੱਕ ਬਿਆਨ ਆਇਆ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਸੋਚ ਵੀ ਨਹੀਂ ਸਕਦਾ ਕਿ ਕੋਈ ਇਦਾਂ ਹਮਲਾ ਕਰ ਸਕਦਾ, ਤੇ ਕੁਝ ਲੋਕਾਂ ਜਾਂ ਕੁਝ ਧਿਰਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਦੇਖੋ ਆਰਮੀ ਦੇ ਬਿਆਨ ਨੂੰ ਹੀ ਕੰਟਰਾਡਿਕਟ ਕਰ ਰਹੇ ਨੇ ਸ਼੍ਰੋਮਣੀ ਕਮੇਟੀ ਵਾਲੇ। ਸੋ ਕੁਲਵੰਤ ਸਿੰਘ ਮੰਨਣ ਹੋਰਾਂ ਨੇ ਸਾਫ਼ ਕਰ ਦਿੱਤਾ ਕਿ ਸਾਡਾ ਇਹ ਨਹੀਂ ਕਹਿਣਾ ਕਿ ਭਾਰਤੀ ਫੌਜ ਝੂਠ ਬੋਲ ਰਹੀ ਹੈ ਜਾਂ ਭਾਰਤੀ ਫੌਜ ਦਾ ਦਾਅਵਾ ਅਸੀਂ ਖਾਰਜ ਕਰਦੇ ਹਾਂ। ਅਸੀਂ ਇਹ ਕਹਿ ਰਹੇ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਕੋਈ ਸੋਚ ਵੀ ਨਹੀਂ ਸਕਦਾ ਕਿ ਹਮਲਾ ਕੀਤਾ ਜਾਵੇ। ਜੇ ਪਾਕਿਸਤਾਨ ਨੇ ਹਮਲਾ ਕਰਨ ਦੀ ਸੋਚੀ ਹੈ ਜਾਂ ਕੀਤਾ, ਤਾਂ ਇਸ ਤੋਂ ਮੰਦਭਾਗੀ ਗੱਲ ਕੋਈ ਹੋਰ ਹੀ ਨਹੀਂ ਹੋ ਸਕਦੀ ਔਰ ਭਾਰਤੀ ਸੈਨਾ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ।